ਦੋਸਤੋ, ਲਾਸਟ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੱਸਿਆ ਵੀ ਇਹ ਬ੍ਰਸ਼ ਲੈ ਲਓ ਤੇ ਇੱਕ ਛੋਟੇ ਵਾਲਾ ਡਰੈਲ। ਸੋ ਇੱਕ ਕਮੈਂਟ ਦੇ ਵਿੱਚ ਇਹ ਵੀ ਦੱਸਿਆ ਗਿਆ ਸੀ, ਬਾਈ ਨੇ ਕਿਸੇ ਨੇ ਕਮੈਂਟ ਕਰਿਆ ਸੀ ਵੀ ਬਾਈ ਜੀ, ਤੁਸੀਂ ਡਰੈਲ ਗਲਤ ਦੱਸ ਰਹੇ ਹੋ। ਸੋ ਦੋਸਤੋ, ਮੇਰਾ ਆਪਣਾ ਐਕਸਪੀਰੀਅੰਸ ਆ, ਤੁਹਾਡਾ ਆਪਣਾ ਐਕਸਪੀਰੀਅੰਸ। ਤੁਸੀਂ ਆਪਣੇ ਤਰੀਕੇ ਨਾਲ ਦੱਸ ਰਹੇ ਹੋ ਤੇ ਮੈਂ ਆਪਣੇ ਤਰੀਕੇ ਨਾਲ, ਕਿਉਂਕਿ ਮੈਂ ਰੈਗੂਲਰ ਯੂਜ਼ ਕਰਦਾ, ਹੋ ਸਕਦਾ ਤੁਸੀਂ ਵੀ ਯੂਜ਼ ਕਰਦੇ ਹੋ। ਪਰ ਜਦੋਂ ਵੀ ਤੁਸੀਂ ਕੋਈ ਵੀ ਚੀਜ਼ ਨੂੰ ਰੈਗੂਲਰ ਯੂਜ਼ ਕਰਨ ਲੱਗ ਜਾਂਦੇ ਹੋ, ਵਰਤੋਂ ਚ ਲਿਆਉਣ ਲੱਗ ਜਾਂਦੇ ਹੋ, ਤੁਹਾਨੂੰ ਉਹਦੇ ਪਲੱਸ ਪੁਆਇੰਟ ਪਤਾ ਲੱਗ ਜਾਂਦੇ ਨੇ ਵੀ ਇਹਨੂੰ ਕਿਵੇਂ ਯੂਜ਼ ਕਰਨਾ। ਸੋ ਦੋਸਤੋ, ਮੈਂ ਯੂਜ਼ ਕਰ ਰਿਹਾ ਤਾਂ ਤੁਹਾਨੂੰ ਮੈਂ ਦੱਸ ਰਿਹਾ, ਕਿਉਂਕਿ ਤੁਸੀਂ ਇਹ ਛੋਟਾ ਬ੍ਰਸ਼ ਲਓ। ਲਾਸਟ ਵੀਡੀਓ 'ਚ ਦੱਸਿਆ ਸੀ ਤੁਹਾਨੂੰ ਵੀ ਇਹ ਛੋਟਾ ਬ੍ਰਸ਼ ਦੇ ਨਾਲ ਤੁਸੀਂ ਕੀ ਕਰਨਾ, ਹਲਕਾ ਜਿਹਾ ਪਾਣੀ ਲਾ ਕੇ ਮੁੱਛ ਨੂੰ ਇਹਦੇ ਨਾਲ ਘੁਮਾ ਕੇ ਉਸ ਤੋਂ ਬਾਅਦ ਤੁਸੀਂ ਡਰੈਲ ਲਾਓ। ਪਰ ਇਹਦੇ ਨਾਲ ਵੀ ਪ੍ਰੋਬਲਮ ਆ ਗਈ ਬਹੁਤ ਦੋਸਤਾਂ ਨੂੰ, ਤੇ ਉਸ ਤੋਂ ਬਾਅਦ ਕੀ ਹੁੰਦਾ, ਇਹਦੇ ਬ੍ਰਸ਼ ਯਾਨੀ ਕਿ ਇਹਦੇ ਵਿੱਚ ਦਾਇਰਾ ਛੋਟਾ ਹੋਣ ਕਰਕੇ ਵਾਲ ਵਿੱਚ ਫਸ ਜਾਂਦੇ ਨੇ, ਉਹਨਾਂ ਨੇ ਵਿੱਚ ਇਹਦੇ ਮੁੱਛਾਂ ਫਸਾ ਲੀਆਂ। ਮੈਂ ਤੁਹਾਡੇ ਵਾਸਤੇ ਲੈ ਕੇ ਆਇਆ ਕਿ ਵੀ ਇਹ ਇਹ ਬ੍ਰਸ਼ ਇੰਨਾ ਵਧੀਆ ਬਣਿਆ ਹੁੰਦਾ, ਇਹਦੇ ਜਿਹੜੇ ਬ੍ਰਿਸਲ ਨੇ ਮੂਹਰੋਂ ਕੁੰਡੇ ਹੁੰਦੇ ਨੇ, ਇਸ ਕਰਕੇ ਤੁਹਾਡੀ ਸਕਿਨ ਨੂੰ ਕੋਈ ਪ੍ਰੋਬਲਮ ਨਹੀਂ ਪਾਉਂਦੇ, ਤਾਂ ਮੁੱਛਾਂ ਦੇ ਵਾਲਾਂ ਨੂੰ ਕਿਸੇ ਤਰ੍ਹਾਂ ਦਾ ਨੁਕਸਾਨ ਨਹੀਂ ਹੁੰਦਾ। ਇਹ ਸਾਈਡ ਤੇ ਕਰਕੇ ਤੁਸੀਂ ਹਲਕਾ ਹਲਕਾ ਘੁਮਾਈ ਜਾਓ ਤਾਂ ਇਧਰੋਂ ਡਰੈਲ ਲਾਈ ਤਾਂ ਤੁਹਾਡੀ ਮੁੱਛਾਂ ਪ੍ਰੋਪਰ ਸ਼ੇਪ ਦੇ ਵਿੱਚ ਆ ਜਾਣਗੀਆਂ, ਕਿਉਂਕਿ ਜਿੰਨਾ ਮੁੱਛਾਂ ਦਾ ਤੁਹਾਨੂੰ ਕੁੰਡਲ ਚਾਹੀਦਾ, ਉਹਦੇ ਮੂਹਰੇ ਆਹ ਸ਼ੇਪ ਬਣੀ ਹੁੰਦੀ ਹੈ ਤੇ ਨਾਲ ਜਿਉਂ-ਜਿਉਂ ਘੁੰਮੀ ਤਾਂ ਤੁਹਾਡਾ ਮੁੱਛਾਂ ਬਿਲਕੁਲ ਹੀ ਵਧੀਆ ਸ਼ੇਪ ਚ ਆ। ਠੀਕ ਆ ਦੋਸਤੋ, ਮਿਲਦੇ ਆ ਅਗਲੇ ਵੀਡੀਓ ਦੇ ਵਿੱਚ। ਜੇਕਰ ਤੁਹਾਨੂੰ ਇਹ ਮੇਰਾ ਆਈਡੀਆ ਚੰਗਾ ਲੱਗਿਆ ਤਾਂ ਤੁਸੀਂ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ, ਕਿਉਂਕਿ ਜੇਕਰ ਤੁਹਾਡਾ ਸਵਾਲ ਹੁੰਦਾ ਉਹਦੇ ਉਹਦੇ ਅਕੋਰਡਿੰਗ ਮੈਂ ਤੁਹਾਨੂੰ ਵੀਡੀਓ ਬਣਾ ਕੇ ਦੇ ਦਿਆ। ਠੀਕ ਹੈ ਜੀ, ਵੀਡੀਓ ਦੇ ਅਕੋਰਡਿੰਗ ਤੁਸੀਂ ਆਪਣਾ ਮੁਸਟੈਚਸ ਸਹੀ ਕੁੰਡੀਆਂ ਬਣਾ ਕੇ ਰੱਖ ਸਕਦੇ ਹੋ ਬਹੁਤ ਦੇਰ ਤੱਕ। ਠੀਕ ਹੈ ਦੋਸਤੋ, ਮਿਲਦੇ ਅਗਲੀ ਵੀਡੀਓ ਵਿੱਚ।